ਚੁੱਪ ਕਰਕੇ।
ਮੈਂ ਤਾਂ ਉਹ ਗੱਲ ਕਰੂੰਗੀ ਜੋ ਬਣਦੀ ਆ। ਉਹਦਾ 6 ਲੱਖ ਬਣਦਾ ਵਾ, ਨਾ ਕਿ 9 ਲੱਖ।
ਤੇ ਫਿਰ ਦਲਜੀਤ ਉਹਨੂੰ ਕਹਿੰਦਾ।
ਆ ਫੇਰ ਕੋਠੇ ਤੇ ਮੰਜੀ ਡਾਹ ਲਿਆ ਕਰਿਓ।
ਮੇਰੀ
ਆਪਣਾ ਹਿੱਸਾ ਕੱਢਣਾ ਵਾ ਉਹ ਫਿਰ।
ਅਸੀਂ ਬਾਹਰ ਇਕੱਠੇ ਹੋਏ ਸੀ ਤਿੰਨੇ ਪਿਓ ਪੁੱਤ, ਤੇ ਦਲਜੀਤ ਨੇ ਉਦੋਂ ਇਹ ਕਿਹਾ ਨਹੀਂ ਇੰਨੀ ਗੱਲ।
ਮੈਂ ਵੇਖਿਆ ਹੀ ਆ, ਜਾਓ ਜਾ ਕੇ ਆਪਣਾ ਕੰਮ ਕਰੋ। 9 ਲੱਖ ਦੇਣਾ ਵਾ, 6 ਲੱਖ ਮਿਲਣਾ ਉਹਨੂੰ, ਜੋ ਮਰਜ਼ੀ ਕਰ ਲੇ।
ਨਹੀਂ ਯਾਰ,
ਇੱਧਰ ਤੇ ਜੇ ਦੇਣਾ ਹੋਊ ਤਿੰਨ ਤੇ ਦੇ ਦੀਂ ਫਿਰ, ਏਦਾਂ ਕਹਦੇ।
ਨਹੀਂ ਨਹੀਂ, ਸ਼ੁਰੂ ਮੈਂ ਕਰਨਾ ਸੀ।
ਤੁਸੀਂ, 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 ਤੁਸੀਂ।
ਵੇਖ ਰਮਨ, ਦਲਜੀਤ ਨੂੰ ਇੱਕੋ ਗੱਲ ਕਹਿ ਦੇ ਵੀ ਜੋ ਬਣਦਾ ਉਹਦਾ ਹਿੱਸਾ ਦੇ ਦੇ, ਬਾਕੀ ਰਹਿ ਗਈ 6 ਲੱਖ ਦੀ ਗੱਲ। ਜੇ ਮੈਂ ਜੋਬਨ ਨਾਲ ਰਹੂੰਗਾ ਤੇ ਮੈਂ 3 ਲੱਖ ਦੇ ਦੂੰਗਾ ਉਹਨੂੰ, ਤੇ ਜੇ ਵੇਖ ਰਮਨ, ਮੇਰੀ ਗੱਲ ਸੁਣ, 18 ਲੱਖ ਇਹਦਾ ਮੁੱਲ ਪਾਇਆ ਨਾ, ਠੀਕ ਆ ਕਿ ਨਹੀਂ? ਉਹਨੂੰ ਕਿਹਾ ਵੀ 9 ਲੱਖ ਆਪਣਾ। ਵੇਖ ਰਮਨ, ਇਹਨੂੰ ਕਿਹਾ ਵੀ ਆਪਣਾ 6, ਵੇਖ ਰਮਨ, ਗੱਲ ਵਾ 6 ਲੱਖ ਦੀ, ਜੇ ਮੈਂ ਜੋਬਨ ਨਾਲ ਰਹੂੰਗਾ ਨਾ।
ਕੰਮ ਕਰੋ ਆਪਣਾ।
ਕੋਈ ਗੱਲ ਨਹੀਂ, ਕਰ ਲਾਂਗੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਗੱਲਾਂ ਕਿੱਦਾਂ ਦੀਆਂ ਕਰਨ ਡਏ ਆ। ਆਪਣਾ 3 ਲੱਖ ਮੈਂ ਦੇ ਦੂੰਗਾ ਤੇ ਤੂੰ ਆਪਣਾ ਦੇ ਦੀਂ।
1।
ਇਹਨੂੰ ਚੁੱਕ ਕੇ ਨਾ ਇੱਥੇ ਰੱਖੋ ਤੇ ਘਰ ਵਿੱਚ ਵੇਖੋ ਕੀ ਬਣ ਡਿਆ ਵਾ।
ਕੀ ਬਣ ਡਿਆ?
ਤੁਸੀਂ ਤਾਂ ਅੱਖਾਂ ਮੀਟ ਛੱਡਦੇ ਜੇ। ਕੀ ਹੋਇਆ ਵਾ?
1।
ਇਹਨੂੰ ਇੱਥੇ ਰੱਖੋ ਹਾਂ, ਆਪਣੇ ਘਰ ਵੱਲ ਵੀ ਝਾਤੀ ਮਾਰੀ ਦੀ ਹੁੰਦੀ ਆ। ਗੱਲਾਂ ਕਰਕੇ ਗਈ ਜੇ। ਹੁਣ ਇਸ ਘਰ ਦੇ ਵਿੱਚ ਨਾ ਦੋ ਜਣੇ ਇਕੱਠੇ ਨਹੀਂ ਰਹਿ ਸਕਦੇ। ਕੀ ਬਣ ਡਿਆ ਵਾ?
ਕੀ ਬਣ ਡਿਆ ਘਰ 'ਚ? ਚੰਗਾ ਭਲਾ।
ਤੁਹਾਨੂੰ ਨਹੀਂ ਪਤਾ ਵੀ ਕੀ ਬਣ ਡਿਆ ਵਾ?
ਕੀ ਬਣ ਡਿਆ, ਦੱਸ ਨਾ ਫਿਰ ਮੈਨੂੰ।
ਹੈਗਾ ਹੀ।
ਲੋਕਾਂ ਨੂੰ ਸਾਰਾ ਪਤਾ ਵਾ।
ਪਤਾ ਕਾਹਦਾ ਪਤਾ ਵਾ?
ਕਿ ਸਾਡੇ ਘਰ 'ਚ ਕੀ ਬਣ ਡਿਆ।
ਕੀ ਬਣ ਡਿਆ ਸਾਡੇ ਘਰ ਵਿੱਚ? ਸਾਰੇ ਘਰਾਂ ਵਿੱਚ ਗੱਲਾਂ ਬਾਤਾਂ ਹੁੰਦੀਆਂ ਵਾ, ਸਾਡੇ ਘਰ।
ਤੇ ਹੁਣ ਘਰ ਕੋਈ ਆਈ ਜਾਵੇ ਤੇ ਉਹਨੂੰ ਕੀ ਕਹਿੰਦੀ, ਭੱਜ ਜਾ ਇੱਥੋਂ।
ਇਹਨਾਂ ਸੱਦਿਆ ਤੋਂ ਆਏ ਆ, ਏਦਾਂ ਨਹੀਂ ਕੋਈ ਵੀ ਆਉਂਦਾ। ਉਹਨਾਂ ਨੂੰ ਵੱਖ ਕਰ ਦੋ।
ਫਿਰ ਤੂੰ ਹੀ ਕਰ ਦੇ।
ਜੇ ਤਾਂ ਤੁਸੀਂ ਗੱਲ ਕਰਨੀ ਠੀਕ ਆ, ਨਹੀਂ ਤਾਂ ਫਿਰ ਮੈਂ ਕਰ ਦੂੰਗੀ।
ਕਰ ਦੇ।
ਇਹ ਵੀ ਗੱਲ ਹੋ ਜੂ ਤੁਹਾਡੀ ਪੂਰੀ।
ਉਹਨਾਂ ਵਾ ਮਿਲਣ ਆ ਗਈ, ਗੱਲਾਂ ਕਰ ਗਈ ਆਪਣੇ ਕੋਲੋਂ ਹੀ ਲਾ ਕੇ ਦੋ ਚਾਰ।
2 1।
ਓਏ ਯਾਰ।
2 1।
ਵੇਖ ਦਲਜੀਤ, ਤੂੰ ਕਰਦਾ ਵਾ ਅੱਡ ਹੋਣ ਵਾਲੀਆਂ ਗੱਲਾਂ ਤੇ ਤੇਰੀ ਮਾਂ ਵੀ।
2 1।
ਤੇ ਤੁਹਾਨੂੰ ਲੋਕਾਂ ਨੇ ਜੀਣ ਨਹੀਂ ਦੇਣਾ। ਕਦੀ ਉਂਗਲ ਉਂਗਲ ਤੇ ਮਾਰੀ ਆ ਤੇ ਆ ਚਲੀਏ, ਉਹਦੇ ਨਾਲ ਗੱਲਬਾਤ ਕਰ ਲਈਏ।
ਕਰ ਲਓ ਜਿਹੜੀ ਗੱਲ ਕਰਨੀ, ਕੋਈ ਗੱਲ ਨਹੀਂ।
ਕਿਹੜੀ ਕਿਹੜੀ ਗੱਲ ਹੁਣ ਅੱਡ, ਮੈਨੂੰ ਦੱਸੋ ਤਾਂ ਸਹੀ। ਖਰਚਾ ਨਹੀਂ ਮਿਲਦਾ ਜਾਂ ਤੁਹਾਡੇ ਕੋਲ ਪੈਸਾ ਧੇਲਾ ਨਹੀਂ ਆ ਜਾਂ ਕੀ ਚੱਕਰ ਦਾ ਪਤਾ?
ਡੈਡੀ ਜੀ, ਇਹੋ ਹੀ ਗੱਲ ਸੀ ਉੱਥੇ ਕਹਿੰਦੇ ਮੈਨੂੰ। 1।
ਹੁਣ ਪੁੱਤ ਦੱਸ ਕਿੱਦਾਂ?
1।
ਜੋਬਨ ਪੁੱਤ, ਹੁਣ ਕਿੱਦਾਂ ਕਰਨੀ ਹੈ ਫਿਰ?
ਡੈਡੀ, ਮੈਨੂੰ ਪਹਿਲਾਂ ਪਤਾ ਸੀਗਾ ਵੀ ਇਹਨੇ ਅੱਡ ਹੋਣ ਵਾਲੀ ਗੱਲ ਕਰਨੀ ਕਰਨੀ ਆ। ਹੁਣ ਕਿਸੇ ਨਾ ਕਿਸੇ ਹਿਸਾਬ ਨਾਲ ਹਾਨੀ ਤੇ ਪਹੁੰਚਾਉਣੀ ਕਿ ਨਹੀਂ? ਇੱਧਰ ਦੋਵੇਂ ਜਣੇ ਇੱਧਰ ਆ ਜਾਓ, ਉਸ ਤੋਂ ਸਾਹਮਣੇ ਕਰਾ ਲੈਣਾ ਸੀ।
ਹੈਲੋ।
Hello, hello.
ਫਿਰ ਜਾਵਾਂਗੇ।
ਫੇਰ ਜਾਵਾਂਗੇ। ਤੇ ਜੇ ਇਹ ਕਹਿੰਦਾ ਮੈਂ ਨਹੀਂ ਦੇਣੇ, ਤੇ ਜਿਹੜੇ ਸਾਂਝੇ ਖਾਤੇ 'ਚ ਪੈਸੇ ਮੈਂ ਉਹ ਚੋਂ ਕਢਾ ਲਾਂਗਾ।
ਆਹੋ, ਇਹ ਤੇ ਹੈਗਾ ਹੀ ਆ ਤੇ।
ਉਹਦੇ ਵਾਸਤੇ ਪੱਠੇ ਪਾਉਣੇ ਪੈਂਦੇ ਮੈਨੂੰ। ਡੈਡੀ ਨਾਲ ਕਰਦਾ ਗੱਲ ਕਿ ਮੇਰੇ ਪੈਸੇ ਦਵਾ ਦਿਓ ਤੇ ਮੈਂ ਅੱਡ ਹੋ ਜਾਣਾ। ਹਵੇਲੀ ਆ, ਮੇਰੇ ਤੇ ਸਾਰੇ ਕੰਮ ਸਿੱਧੇ ਹੋਏ ਨੇ।
ਉਹ ਚੱਲ ਜਦੋਂ ਆਡੀ ਹੋ ਗਏ ਫੇਰ ਕਦੀ ਗੱਲ ਵਾ।
ਹੋਰ ਕੀ ਆ? ਕੱਟ ਲਾਇਓ, ਇੱਥੇ ਆਓ।
ਚੁੱਪ ਕਰਕੇ।
ਮੈਂ ਤਾਂ ਉਹ ਗੱਲ ਕਰੂੰਗੀ ਜੋ ਬਣਦੀ ਆ। ਉਹਦਾ 6 ਲੱਖ ਬਣਦਾ ਵਾ, ਨਾ ਕਿ 9 ਲੱਖ।
ਤੇ ਫਿਰ ਦਲਜੀਤ ਉਹਨੂੰ ਕਹਿੰਦਾ।
ਆ ਫੇਰ ਕੋਠੇ ਤੇ ਮੰਜੀ ਡਾਲਿਆ ਕਰਿਓ।
ਮੇਰੀ
ਆਪਣਾ ਹਿੱਸਾ ਕੱਢਣਾ ਵਾ ਉਹ ਫਿਰ।
ਅਸੀਂ ਬਾਹਰ ਇਕੱਠੇ ਹੋਏ ਸੀ ਤਿੰਨੇ ਪਿਓ ਪੁੱਤ, ਤੇ ਦਲਜੀਤ ਨੇ ਉਦੋਂ ਇਹ ਕਿਹਾ ਨਹੀਂ ਇੰਨੀ ਗੱਲ।
ਮੈਂ ਵੇਖਿਆ ਹੀ ਆ, ਜਾਓ ਜਾ ਕੇ ਆਪਣਾ ਕੰਮ ਕਰੋ। 9 ਲੱਖ ਦੇਣਾ ਵਾ, 6 ਲੱਖ ਮਿਲਣਾ ਉਹਨੂੰ, ਜੋ ਮਰਜ਼ੀ ਕਰ ਲੇ।
ਨਹੀਂ ਯਾਰ,
ਇੱਧਰ ਤੇ ਜੇ ਦੇਣਾ ਹੋਊ ਤੈਨੂੰ ਤੇ ਦੇ ਦੀ ਫਿਰ, ਇਦਾਂ ਕਹਦੇ।
ਨਹੀਂ ਨਹੀਂ, ਸ਼ੁਰੂ ਮੈਂ ਕਰਨਾ ਸੀ।
ਤੁਸੀਂ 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 ਤੁਸੀਂ।
ਵੇਖ ਰਮਨ, ਦਲਜੀਤ ਨੂੰ ਇੱਕੋ ਗੱਲ ਕਹਿ ਦੇ ਵੀ ਜੋ ਬਣਦਾ ਉਹਦਾ ਹਿੱਸਾ ਦੇ ਦੇ, ਬਾਕੀ ਰਹਿ ਗਈ 6 ਲੱਖ ਦੀ ਗੱਲ। ਜੇ ਮੈਂ ਜੋਬਨ ਨਾਲ ਰਹੂੰਗਾ ਤੇ ਮੈਂ 3 ਲੱਖ ਦੇ ਦੂੰਗਾ ਉਹਨੂੰ। ਤੇ ਜੇ ਵੇਖ ਰਮਨ, ਮੇਰੀ ਗੱਲ ਸੁਣ, 18 ਲੱਖ ਇਹਦਾ ਮੁੱਲ ਪਾਇਆ ਨਾ, ਠੀਕ ਆ ਕਿ ਨਹੀਂ? ਉਹਨੂੰ ਕਿਹਾ ਵੀ 9 ਲੱਖ ਆਪਣਾ। ਵੇਖ ਰਮਨ, ਇਹਨੂੰ ਕਿਹਾ ਵੀ ਆਪਣਾ 6। ਵੇਖ ਰਮਨ, ਗੱਲ ਵਾ 6 ਲੱਖ ਦੀ, ਜੇ ਮੈਂ ਜੋਬਨ ਨਾਲ ਰਹੂੰਗਾ ਨਾ। ਕੋਈ ਗੱਲ ਨਹੀਂ, ਕਰ ਲਾਂਗੇ।
ਕੰਮ ਕਰੋ ਆਪਣਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਗੱਲਾਂ ਕਿੱਦਾਂ ਦੀਆਂ ਕਰਨ ਡਏ ਆ। ਆਪਣਾ 3 ਲੱਖ ਮੈਂ ਦੇ ਦੂੰਗਾ ਤੇ ਤੂੰ ਆਪਣਾ ਦੇ ਦੀ।
1।
ਇਹਨੂੰ ਚੁੱਕ ਕੇ ਨਾ ਇੱਥੇ ਰੱਖੋ ਤੇ ਘਰ ਵਿੱਚ ਵੇਖੋ ਕੀ ਬਣ ਡਿਆ ਵਾ।
ਕੀ ਬਣ ਡਿਆ?
ਤੁਸੀਂ ਤਾਂ ਅੱਖਾਂ ਮੀਟ ਛੱਡਦੇ ਜੇ। ਕੀ ਹੋਇਆ ਵਾ?
1।
ਇਹਨੂੰ ਇੱਥੇ ਰੱਖੋ ਹਾਂ, ਆਪਣੇ ਘਰ ਵੱਲ ਵੀ ਝਾਤੀ ਮਾਰੀ ਦੀ ਹੁੰਦੀ ਆ। ਗੱਲਾਂ ਕਰਕੇ ਗਈ ਜੇ। ਹੁਣ ਇਸ ਘਰ ਦੇ ਵਿੱਚ ਨਾ ਦੋ ਜਣੇ ਇਕੱਠੇ ਨਹੀਂ ਰਹਿ ਸਕਦੇ। ਕੀ ਬਣ ਡਿਆ ਵਾ?
ਕੀ ਬਣ ਡਿਆ ਘਰ 'ਚ? ਚੰਗਾ ਭਲਾ ਘਰ।
ਤੁਹਾਨੂੰ ਨਹੀਂ ਪਤਾ ਵੀ ਕੀ ਬਣ ਡਿਆ ਵਾ?
ਕੀ ਬਣ ਡਿਆ, ਦੱਸ ਨਾ ਫਿਰ ਮੈਨੂੰ। ਆਹੋ, ਲੋਕਾਂ ਨੂੰ ਸਾਰਾ ਪਤਾ ਵਾ।
ਹੈਗਾ ਹੀ। ਪਤਾ ਕਾਹਦਾ ਪਤਾ ਵਾ?
ਕਿ ਸਾਡੇ ਘਰ 'ਚ ਕੀ ਬਣ ਡਿਆ।
ਕੀ ਬਣ ਡਿਆ ਸਾਡੇ ਘਰ ਵਿੱਚ? ਸਾਰੇ ਘਰਾਂ ਵਿੱਚ ਗੱਲਾਂ ਬਾਤਾਂ ਹੁੰਦੀਆਂ ਵਾ, ਸਾਡੇ ਘਰ।
ਤੇ ਹੁਣ ਘਰ ਕੋਈ ਆਈ ਜਾਵੇ ਤੇ ਉਹਨੂੰ ਕੀ ਕਹਿੰਦੀ, ਭੱਜ ਜਾ ਇੱਥੋਂ।
ਇਹਨਾਂ ਸੱਦਿਆ ਤੋਂ ਆਏ ਆ, ਏਦਾਂ ਨਹੀਂ ਕੋਈ ਵੀ ਆਉਂਦਾ।
ਹੁਣ ਇੱਥੇ ਕੱਟ ਲਓ।
ਉਹਨਾਂ ਨੂੰ ਵੱਖ ਕਰ ਦੋ।
ਫਿਰ ਤੂੰ ਹੀ ਕਰਦੇ।
ਜੇ ਤਾਂ ਤੁਸੀਂ ਗੱਲ ਕਰਨੀ ਠੀਕ ਆ, ਨਹੀਂ ਤਾਂ ਫਿਰ ਮੈਂ ਕਰ ਦੂੰਗੀ। ਇਹ ਵੀ ਗੱਲ ਹੋ ਜਾਊ ਤੁਹਾਡੀ ਪੂਰੀ।
ਕਰਦੇ ਕਰਦੇ। ਉਹਨਾਂ ਵਾ ਮਿਲਣ ਆ ਗਈ, ਗੱਲਾਂ ਕਰ ਗਈ ਆਪਣੇ ਕੋਲੋਂ ਹੀ ਲਾ ਕੇ ਦੋ ਚਾਰ।
2 1।
ਓਏ ਯਾਰ, ਵੇਖ ਦਲਜੀਤ, ਤੂੰ ਕਰਦਾ ਵਾ ਅੱਡ ਹੋਣ ਵਾਲੀਆਂ ਗੱਲਾਂ ਤੇ ਤੇਰੀ ਮਾਂ ਵੀ।
2 1। 2 1।
ਤੇ ਤੁਹਾਨੂੰ ਲੋਕਾਂ ਨੇ ਜੀਣ ਨਹੀਂ ਦੇਣਾ। ਕਦੀ ਉਂਗਲ ਉਂਗਲ ਤੇ ਮਾਰੀ ਆ ਤੇ ਆ ਚਲੀਏ, ਉਹਦੇ ਨਾਲ ਗੱਲਬਾਤ ਕਰ ਲਈਏ।
ਕਰ ਲਓ ਜਿਹੜੀ ਗੱਲ ਕਰਨੀ, ਕੋਈ ਗੱਲ ਨਹੀਂ।
ਆ ਜਾ। ਕਿਹੜੀ ਕਿਹੜੀ ਗੱਲ ਹੁਣ ਅੱਡ, ਮੈਨੂੰ ਦੱਸੋ ਤਾਂ ਸਹੀ। ਖਰਚਾ ਨਹੀਂ ਮਿਲਦਾ ਜਾਂ ਤੁਹਾਡੇ ਕੋਲ ਪੈਸਾ ਧੇਲਾ ਨਹੀਂ ਆ ਜਾਂ ਕੀ ਚੱਕਰ ਦਾ ਪਤਾ?
ਡੈਡੀ ਜੀ, ਇਹੋ ਹੀ ਗੱਲ ਸੀ ਉੱਥੇ ਕਹਿਣ ਤੇ ਮੈਨੂੰ।
1।
ਹੁਣ ਪੁੱਤ ਦੱਸ ਕਿੱਦਾਂ?
1।
ਜੋਬਨ ਪੁੱਤ, ਹੁਣ ਕਿੱਦਾਂ ਕਰਨੀ ਹੈ ਫਿਰ?
ਡੈਡੀ, ਮੈਨੂੰ ਪਹਿਲਾਂ ਪਤਾ ਸੀਗਾ ਵੀ ਇਹਨੇ ਅੱਡ ਹੋਣ ਵਾਲੀ ਗੱਲ ਕਰਨੀ ਕਰਨੀ ਆ। ਹੁਣ ਕਿਸੇ ਨਾ ਕਿਸੇ ਹਿਸਾਬ ਨਾਲ ਹਾਨੀ ਤੇ ਬਚਾਉਣੀ ਕਿ ਨਹੀਂ? ਇੱਧਰ ਦੋਵੇਂ ਜਣੇ ਇੱਧਰ ਆ ਜਾਓ, ਉਸ ਤੋਂ ਸਾਹਮਣੇ ਕਰਾ ਲਗਾ ਸੀ।
ਹੈਲੋ।
Hello hello.
ਫਿਰ ਜਾਵਾਂਗੇ।
ਫੇਰ ਜਾਵਾਂਗੇ, ਤੇ ਜੇ ਇਹ ਕਹਿੰਦਾ ਵੀ ਮੈਂ ਨਹੀਂ ਦੇਣੇ, ਤੇ ਜਿਹੜੇ ਸਾਂਝੇ ਖਾਤੇ 'ਚ ਪੈਸੇ ਮੈਂ ਉਹ 'ਚੋਂ ਕਢਾ ਲਾਂਗਾ।
ਆਹੋ, ਇਹ ਤੇ ਹੈਗਾ ਹੀ ਆ ਤੇ।
ਉਹਦੇ ਵਾਸਤੇ ਪੱਠੇ ਪਾਉਣੇ ਪੈਂਦੇ ਮੈਨੂੰ। ਡੈਡੀ ਨਾਲ ਕਰਦਾ ਗੱਲ ਵੀ ਮੇਰੇ ਪੈਸੇ ਦਵਾ ਦਿਓ ਤੇ ਮੈਂ ਅੱਡ ਹੋ ਜਾਣਾ। ਹਵੇਲੀ ਆ, ਮੇਰੇ ਤੇ ਸਾਰੇ ਕੰਮ ਸਿੱਧੇ ਹੋਏ ਨੇ।
ਉਹ ਚੱਲ ਜਦੋਂ ਆਡੀ ਹੋ ਗਏ ਫਿਰ ਕਦੀ ਗੱਲ ਵਾ।
ਹੋਰ ਕੀ ਆ? ਕੱਟ ਲਾਇਓ, ਇੱਥੇ ਆਓ।
ਚੁੱਪ ਕਰਕੇ।
ਮੈਂ ਤਾਂ ਉਹ ਗੱਲ ਕਰੂੰਗੀ ਜੋ ਬਣਦੀ ਆ। ਉਹਦਾ 6 ਲੱਖ ਬਣਦਾ ਵਾ, ਨਾ ਕਿ 9 ਲੱਖ।
ਤੇ ਫਿਰ ਦਲਜੀਤ ਉਹਨੂੰ ਕਹਿੰਦਾ।
ਆ ਫੇ ਕੋਠੇ ਤੇ ਮੰਜੀ ਡਾਲਿਆ ਕਰਿਓ।
ਮੇਰੀ
ਆਪਣਾ ਹਿੱਸਾ ਕੱਢਣਾ ਵਾ ਉਹ ਫਿਰ।
ਅਸੀਂ ਬਾਹਰ ਇਕੱਠੇ ਹੋਏ ਸੀ ਤਿੰਨੇ ਪਿਓ ਪੁੱਤ, ਤੇ ਦਲਜੀਤ ਨੇ ਉਦੋਂ ਇਹ ਕਿਹਾ ਨਹੀਂ ਇੰਨੀ ਗੱਲ।
ਉਹ ਮੈਂ ਵੇਖਿਆ ਹੀ ਆ, ਜਾਓ ਜਾ ਕੇ ਆਪਣਾ ਕੰਮ ਕਰੋ। 9 ਲੱਖ ਦੇਣਾ ਵਾ, 6 ਲੱਖ ਮਿਲਣਾ ਉਹਨੂੰ, ਜੋ ਮਰਜ਼ੀ ਕਰ ਲੇ।
ਨਹੀਂ ਯਾਰ,
ਇੱਧਰ ਤੇ ਜੇ ਦੇਣਾ ਹੋਊ ਤੈਨੂੰ ਤੇ ਦੇ ਦੀ ਫਿਰ, ਇਦਾਂ ਕਹਦੇ।
ਨਹੀਂ ਨਹੀਂ, ਸ਼ੁਰੂ ਮੈਂ ਕਰਨਾ ਸੀ।
ਤੁਸੀਂ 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 ਤੁਸੀਂ।
ਵੇਖ ਰਮਨ, ਦਲਜੀਤ ਨੂੰ ਇੱਕੋ ਗੱਲ ਕਹਿ ਦੇ ਵੀ ਜੋ ਬਣਦਾ ਉਹਦਾ ਹਿੱਸਾ ਦੇ ਦੇ, ਬਾਕੀ ਰਹਿ ਗਈ 6 ਲੱਖ ਦੀ ਗੱਲ। ਜੇ ਮੈਂ ਜੋਬਨ ਨਾਲ ਰਹੂੰਗਾ ਤੇ ਮੈਂ 3 ਲੱਖ ਦੇ ਦੂੰਗਾ ਉਹਨੂੰ। ਤੇ ਜੇ ਵੇਖ ਰਮਨ, ਮੇਰੀ ਗੱਲ ਸੁਣ, 18 ਲੱਖ ਇਹਦਾ ਮੁੱਲ ਪਾਇਆ ਨਾ, ਠੀਕ ਆ ਕਿ ਨਹੀਂ? ਉਹਨੂੰ ਕਿਹਾ ਵੀ 9 ਲੱਖ ਆਪਣਾ। ਵੇਖ ਰਮਨ, ਇਹਨੂੰ ਕਿਹਾ ਵੀ ਆਪਣਾ 6। ਵੇਖ ਰਮਨ, ਗੱਲ ਵਾ 6 ਲੱਖ ਦੀ, ਜੇ ਮੈਂ ਜੋਬਨ ਨਾਲ ਰਹੂੰਗਾ ਨਾ। ਕੋਈ ਗੱਲ ਨਹੀਂ, ਕਰ ਲਾਂਗੇ।
ਕੰਮ ਕਰੋ ਆਪਣਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਗੱਲਾਂ ਕਿੱਦਾਂ ਦੀਆਂ ਕਰਨ ਡਏ ਆ। ਆਪਣਾ 3 ਲੱਖ ਮੈਂ ਦੇ ਦੂੰਗਾ ਤੇ ਤੂੰ ਆਪਣਾ ਦੇ ਦੀ।
1।
ਇਹਨੂੰ ਚੁੱਕ ਕੇ ਨਾ ਇੱਥੇ ਰੱਖੋ ਤੇ ਘਰ ਵਿੱਚ ਵੇਖੋ ਕੀ ਬਣ ਡਿਆ ਵਾ।
ਕੀ ਬਣ ਡਿਆ?
ਤੁਸੀਂ ਤਾਂ ਅੱਖਾਂ ਮੀਟ ਛੱਡਦੇ ਜੇ। ਕੀ ਹੋਇਆ ਵਾ?
1।
ਇਹਨੂੰ ਇੱਥੇ ਰੱਖੋ ਹਾਂ, ਆਪਣੇ ਘਰ ਵੱਲ ਵੀ ਝਾਤੀ ਮਾਰੀ ਦੀ ਹੁੰਦੀ ਆ।